ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਬੋਲੀ ਸ਼ਬਦਾਵਲੀ ਦੇ ਵਿਰੋਧ ਦੇ ਵਿੱਚ ਅੱਜ ਕਾਂਗਰਸ ਵੱਲੋਂ ਕੀਤਾ ਗਿਆ ਇੱਕ ਰੋਸ ਪ੍ਰਦਰਸ਼ਨ ਅਤੇ ਡਿਪਟੀ ਕਮਿਸ਼ਨਰ ਦੇ ਰਾਹੀਂ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਿਆ ਗਿਆ ਇੱਕ ਮੰਗ ਪੱਤਰ। ਮਾਮਲਾ ਮੰਗਲਵਾਰ ਨੂੰ ਬਾਰਾਂ ਵਜੇ ਦੇ ਲਗਭਗ ਦਾ। ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਇਕੱਠੇ ਹੋਏ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਅਤੇ ਇਹਨਾਂ ਵੱਲੋਂ ਅੰਬੇਡਕਰ ਪਾਰਕ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਇੱਕ ਰੋਸ ਮਾਰਚ ਕੀਤਾ ਗਿਆ ਅਤੇ ਉਸ ਤੋਂ ਬਾਅਦ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇ ਕੇ ਇਹਨਾਂ ਵੱਲੋਂ ਦੇਸ਼ ਦੇ ਜੋ ਆਪਣਾ ਰਾਸ਼ਟਰਪਤੀ ਨੂੰ ਭੇਜਿਆ ਗਿਆ ਹੈ ਅਤੇ ਇਹਨਾਂ ਵੱਲੋਂ ਮੰਗ ਕੀਤੀ ਅਮ, ਗਈ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ।
ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਅਮਿਤ ਸ਼ਾਹ ਮਾਫੀ ਮੰਗੋ, ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਮੋਦੀ ਸ਼ਾਹ ਮੁਰਦਾਬਾਦ, ਮੋਦੀ ਸ਼ਾਹ ਮੁਰਦਾਬਾਦ, ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ।
ਹਾਂਜੀ ਗੈਰੀ ਸਾਹਿਬ, ਅੱਜ ਮੰਗ ਪੱਤਰ ਦਿੱਤਾ ਗਿਆ ਡੀਸੀ ਬਠਿੰਡਾ ਨੂੰ, ਕੀ ਕਹਿਣਾ ਚਾਹੋਗੇ?
ਅ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ, ਅ, ਕਾਂਗਰਸ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ, ਕਾਂਗਰਸ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਵੱਲੋਂ, ਰਾਹੁਲ ਗਾਂਧੀ ਜੀ ਵੱਲੋਂ ਅ, ਦਿਸ਼ਾ ਨਿਰਦੇਸ਼ ਹੋਏ ਸੀ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇ ਕੇ ਰਾਸ਼ਟਰਪਤੀ ਜੀ ਨੂੰ ਭੇਜਿਆ ਜਾਵੇ। ਅਮਿਤ ਸ਼ਾਹ ਜੀ ਨੇ ਪਿਛਲੇ ਦਿਨੀ ਰਾਜ ਸਭਾ ਦੇ ਵਿੱਚ ਅ, ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕੀਤਾ ਔਰ ਉਸ ਅਪਮਾਨ ਦੇ ਲਈ ਪੂਰੇ ਦੇਸ਼ ਦੇ ਵਿੱਚ ਅਮਿਤ ਸ਼ਾਹ ਜੀ ਜਿਹੜੇ ਆ ਉਹ ਘਿਰ ਗਏ। ਤਾਂ ਪਰ ਉਦੋਂ ਬਾਅਦ ਇੱਕ ਸਾਜ਼ਿਸ਼ ਰਚੀ ਗਈ ਰਾਹੁਲ ਗਾਂਧੀ ਜੀ ਨੂੰ ਪਾਰਲੀਮੈਂਟ 'ਚ ਵੜਨ ਤੋਂ ਰੋਕਣ ਦੇ ਲਈ। ਬੀਜੇਪੀ ਦੇ ਐਮਪੀ ਜਿਹੜੇ ਖੜੇ ਹੋਏ, ਧੱਕਾ ਮੁੱਕੀ ਹੋਈ, ਰਾਹੁਲ ਜੀ ਤੇ ਝੂਠਾ ਪਰਚਾ ਦਰਜ ਕਰ ਦਿੱਤਾ ਗਿਆ। ਸੋ ਅਸੀਂ ਕਾਂਗਰਸ ਪਾਰਟੀ ਸ਼ਾਂਤੀਪੂਰਵਕ ਤਰੀਕੇ ਨਾਲ ਅ, ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਭੇਜ ਕੇ ਰਾਸ਼ਟਰਪਤੀ ਜੀ ਤੋਂ ਮੰਗ ਕਰ ਰਹੇ ਹਾਂ ਕਿ ਅਮਿਤ ਸ਼ਾਹ ਨੂੰ ਅ, ਜਿਹੜਾ ਹੈਗਾ ਕੈਬਨਿਟ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ, ਅਮਿਤ ਸ਼ਾਹ ਜੀ ਮਾਫੀ ਮੰਗਣ। ਤੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਅੱਜ, ਜਿਵੇਂ ਮੇਰੇ ਨਾਲ ਅ, ਸਾਡੇ ਸਾਬਕਾ ਐਮਐਲਏ ਗੁਰਜੰਟ ਸਿੰਘ ਜੀ ਖੜੇ ਹੈ, ਯੂਥ ਕਾਂਗਰਸ ਦੇ ਜਨਰਲ ਸੈਕਟਰੀ ਰਣਜੀਤ ਜੀ ਖੜੇ ਹੈ, ਸਾਡੇ ਸਰਪੰਚ ਸਾਹਿਬ ਖੜੇ ਹੈ, ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਅੱਜ ਇਹ ਮੰਗ ਪੱਤਰ ਦੇ ਕੇ ਅ, ਜਿਹੜਾ ਹੈਗਾ ਮੰਗ ਕੀਤੀ ਹੈ ਕਿ ਅਮਿਤ ਸ਼ਾਹ ਜੀ ਮਾਫੀ ਮੰਗਣ ਤੇ ਉਹਨਾਂ ਨੂੰ ਰਾਸ਼ਟਰਪਤੀ ਜੀ ਕੈਬਨਿਟ ਤੋਂ ਬਰਖਾਸਤ ਕਰਨ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਕਾਂਗਰਸ ਪਾਰਟੀ ਦਾ ਸੰਘਰਸ਼ ਜਿਹੜਾ ਹੈ ਉਹ ਹੋਰ ਤਿੱਖਾ ਹੋਊਗਾ। ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ, ਖੜਗੇ ਸਾਹਿਬ ਵੱਲੋਂ, ਰਾਹੁਲ ਜੀ ਵੱਲੋਂ ਜੋ ਵੀ ਦਿਸ਼ਾ ਨਿਰਦੇਸ਼ ਆਊਗਾ ਅਗਲਾ, ਤੇ ਕਾਂਗਰਸ ਪਾਰਟੀ ਦੇ ਮੁਤਾਬਕ ਇਸ ਅੰਦੋਲਨ ਨੂੰ ਉਦੋਂ ਤੱਕ ਤੇਜ਼ ਕਰਦੀ ਰਹੇਗੀ ਜਦੋਂ ਤੱਕ ਅਮਿਤ ਸ਼ਾਹ ਮਾਫੀ ਨਹੀਂ ਮੰਗ ਲੈਂਦੇ ਤੇ ਭਾਰਤ ਦੀ ਕੈਬਨਿਟ ਚੋਂ ਅਸਤੀਫਾ ਨਹੀਂ ਦੇ ਦਿੰਦੇ।